ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਅਤੇ ਸੋਸਵਾ ਪੰਜਾਬ ਵੱਲੋਂ 6 ਮਹੀਨੇ ਦਾ ਕੋਰਸ ਪੂਰਾ ਕਰਨ ਵਾਲੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੰਡ ਸਮਾਰੋਹ ਦਾ ਆਯੋਜਨ ਹੋਇਆ। ਇਸ ਮੌਕੇ ਤੇ ਏਡੀਸੀ ਫਗਵਾੜਾ ਮੈਡਮ ਅਕਰਸ਼ਿਤਾ ਗੁਪਤਾ ਅਤੇ ਡੀਐਸਪੀ ਫਗਵਾੜਾ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਆਓ ਜੀ, ਆਓ।
ਗੁਰਜੀਤ ਮੈਮ ਬਹੁਤ ਵਧੀਆ ਰਹੇ ਆ ਤੇ ਜਿੱਥੇ ਸਾਨੂੰ ਲੋੜ ਪਈ ਸਾਡੇ ਨਾਲ ਵੀ ਖੜੇ ਆ। ਸਾਡੇ ਸਾਰੇ ਟੀਚਰ ਬਹੁਤ ਵਧੀਆ ਆ ਤੇ ਬਾਕੀ ਜਿਹੜੇ ਸਾਡੇ ਅੰਕਲ ਆ ਉੱਥੇ ਦੇ ਸਰ ਵਾ, ਉਹ ਬਹੁਤ ਵਧੀਆ ਰਹੇ। ਬਾਕੀ ਸਾਡੇ ਪ੍ਰਧਾਨ ਸਰ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਸਾਡੀ 3 ਮਹੀਨੇ ਟ੍ਰੇਨਿੰਗ ਵੀ ਲਗਾਈ ਹੋਈ ਆ ਹਸਪੀਟਲ, ਜਿੱਥੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। Thank you.
ਨਾਮ ਹਾਸਿਲ ਕੀਤਾ ਹੈ ਅੱਜ ਦੀ ਡੇਟ 'ਚ ਤੇ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਇਨਵਾਈਟ ਕੀਤਾ, ਸ਼ਹਿਰ ਦੇ ਵੱਖ-ਵੱਖ ਸੱਜਣਾਂ ਨੂੰ ਇਨਵਾਈਟ ਕੀਤਾ ਹੈ ਤੇ ਮੈਂ ਸਾਰਿਆਂ ਦਾ ਜੀ ਆਇਆਂ ਆਖਦੀ ਹਾਂ, welcome ਕਰਦੀ ਹਾਂ। ਤੇ ਬਹੁਤ ਮਾਣ ਦੀ ਗੱਲ ਹੁੰਦੀ ਹੈ ਜਦੋਂ ਇੱਕ ਲੜਕੀ ਅੱਗੇ ਵੱਧਦੀ ਹੈ। ਇਹ ਕਿਸੇ ਵੀ ਪਾਸੇ ਹੋ ਸਕਦਾ ਹੈ, ਚਾਹੇ ਸ਼ਹਿਰ 'ਚ, ਚਾਹੇ ਪਿੰਡਾਂ 'ਚ, ਚਾਹੇ ਵੱਡੇ ਸ਼ਹਿਰਾਂ 'ਚ। ਤੇ ਅੱਜ ਇੰਨੀ ਕੁੜੀਆਂ ਨੂੰ ਦੇਖ ਕੇ ਬਹੁਤ ਵਧੀਆ ਲੱਗ ਰਿਹਾ ਹੈ ਕਿ ਆਪਾਂ ਸਾਰੇ ਅੱਗੇ ਵਧ ਰਹੇ ਨੇ, ਆਪਾਂ ਕੁਝ ਨਾ ਕੁਝ ਅਚੀਵ ਕਰ ਰਹੇ ਨੇ ਤੇ ਬਹੁਤ ਅੱਛੀ ਚੰਗੀ ਗੱਲ ਹੈਗੀ ਹੈ। ਤੇ ਜਦੋਂ ਅਸੀਂ ਵੀ ਪੜ੍ਹਦੇ ਹੁੰਦੇ ਸੀ, ਸਾਰੇ ਇਹੀ ਕਹਿੰਦੇ ਹੁੰਦੇ ਸੀ ਕਿ ਚਲੋ ਤੁਸੀਂ ਤਾਂ ਪੜ੍ਹ ਕੇ ਕੀ ਕਰ ਲਓਗੇ, ਤੁਸੀਂ ਕੁਝ ਕਰ ਨਹੀਂ ਸਕਦੇ ਪੜ੍ਹ ਕੇ, ਤੁਸੀਂ ਸਿਰਫ ਵਿਆਹ ਕਰਕੇ ਚੱਲ ਜਾਣਾ ਹੈ, ਕੁਝ ਨਹੀਂ ਕਰ ਸਕਦੇ। ਪਰ ਅੱਜ ਆਪਾਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੇ, ਦੇਖੋ ਅਸੀਂ ਕਰਕੇ ਦਿਖਾਤਾ ਹੈ। ਤੇ ਐਦਾਂ ਹੀ ਤੁਸੀਂ ਵੀ ਕਹਿਣਾ, ਦੇਖੋ ਜੀ ਅਸੀਂ ਕਰਕੇ ਦਿਖਾਤਾ ਹੈ। ਅਸੀਂ ਇਕੱਲੇ ਵਿਆਹ ਕਰਨ ਲਈ ਨਹੀਂ ਹੈਗੇ ਆ, ਅਸੀਂ ਵਿਆਹ ਕਰਾਂਗੇ, ਜ਼ਰੂਰ ਕਰਾਂਗੇ, ਆਪਣੀ ਮਰਜ਼ੀ ਨਾਲ ਵੀ ਕਰਾਂਗੇ, ਪਰ ਅਸੀਂ ਉਹਦੇ ਨਾਲ ਅੱਗੇ ਵਧ ਕੇ ਵੀ ਦਿਖਾਵਾਂਗੇ। ਹੁਣ ਵਿਆਹ ਕਰਨਾ ਆਪਣਾ ਅਲਟੀਮੇਟ ਗੋਲ ਨਹੀਂ ਹੈਗਾ। ਹੁਣ ਵਿਆਹ ਕਰਨਾ ਚਲੋ ਲਾਈਫ ਦਾ ਇੱਕ ਪਾਰਟ ਹੈਗਾ, ਪਰ ਆਪਣਾ ਅਲਟੀਮੇਟ ਗੋਲ ਹੈਗਾ ਕੁਝ ਵਧੀਆ ਅਚੀਵ ਕਰਨਾ, ਆਪਣਾ ਨਾਮ ਕਮਾਉਣਾ, ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨਾ। ਇਹ ਆਪਣਾ ਮੇਨ ਗੋਲ ਹੈਗਾ। ਹੁਣ ਉਹ ਪੁਰਾਣੀ ਗੱਲਾਂ ਪਿੱਛੇ ਰਹਿ ਗਈਆਂ। ਤੇ ਸਰਬ ਨੌਜਵਾਨ ਸਭਾ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਇਹਦੇ ਵਿੱਚ ਕਿੰਨੀ ਕੁੜੀਆਂ ਨੂੰ ਉਹ ਸਹਿਯੋਗ ਕਰ ਰਹੇ ਨੇ, ਅੱਗੇ ਵਧਣ ਨੂੰ ਮਦਦ ਕਰ ਰਹੇ ਨੇ। ਤੇ ਇਸ ਤਰ੍ਹਾਂ ਦੀ ਜਿਹੜੀ ਸੁਸਾਇਟੀਜ਼ ਹੁੰਦੀ ਹੈ, ਇਹ ਆਪਣੇ ਸ਼ਹਿਰ ਦਾ ਰੁਖ ਰਖਾਵ ਬਦਲ ਸਕਦੀ ਹੈ। ਇਹਨਾਂ ਦੇ ਕੋਲ ਇੰਨੀ ਪਾਵਰ ਹੈਗੀ ਕਿ ਆਪਣੇ ਸ਼ਹਿਰ ਦੀ ਕੁੜੀਆਂ ਦਾ, ਆਪਣੇ ਸ਼ਹਿਰ ਦੇ ਵੂਮਨ ਪਾਵਰ ਦਾ ਰੁਖ ਰਖਾਵ ਬਦਲ ਸਕਦੀ ਹੈ। ਤੇ ਬਹੁਤ ਬਹੁਤ ਸ਼ੁਕਰੀਆ ਆਪਣੀ ਸੁਸਾਇਟੀ ਦਾ, ਸਰਬ ਨੌਜਵਾਨ ਸਭਾ ਦਾ ਤੇ ਸਾਰੀ ਕੁੜੀਆਂ ਦਾ, ਜਿਹੜਾ ਵੱਖ-ਵੱਖ ਪਿੰਡਾਂ ਤੋਂ ਦੂਰੋਂ ਦੂਰੋਂ ਆ ਕੇ ਇਹ ਸਿੱਖਿਆ ਪ੍ਰਾਪਤ ਕਰ ਰਹੀਆਂ ਨੇ ਤੇ ਵੱਖ-ਵੱਖ ਚੀਜ਼ਾਂ ਦੀ ਟ੍ਰੇਨਿੰਗ ਲੈ ਰਹੀਆਂ ਨੇ। ਤੇ ਮੇਰੇ ਸਾਰਿਆਂ ਨੂੰ ਕੁੜੀਆਂ ਨੂੰ ਇਹੀ ਹੈਗਾ ਕਿ ਆਪਾਂ ਕਦੇ ਵੀ ਡਰਨਾ ਨਹੀਂ ਹੈ ਕਿਸੇ ਚੀਜ਼ ਤੋਂ। ਜਿਵੇਂ ਕਹਿੰਦੇ ਨਾ, ਤੁਸੀਂ ਡਰਦੇ ਨਹੀਂ ਹੈਗੇ, ਸੌਖਾ ਨਹੀਂ ਹੁੰਦਾ, ਪਰ ਚਲੋ ਆਪਾਂ ਕਰਦੇ ਕੋਸ਼ਿਸ਼ ਕਰਦੇ ਹਾਂ।
ਤੇ ਇਹੀ ਚੀਜ਼ ਹੈ ਕਿ ਕਿਸੇ ਤੋਂ ਆਪਾਂ ਡਰਨਾ ਨਹੀਂ ਹੈ। ਸਪੈਸ਼ਲੀ ਜਦੋਂ ਕਈ ਵਾਰ ਫੀਲ ਹੁੰਦਾ ਹੈ ਕਿ ਸਾਰੇ ਚਲੋ ਮੇਲ ਮੈਂਬਰਸ ਹੈਗੇ ਨੇ, ਆਪਾਂ ਥੋੜਾ ਡਰ, ਐਸਾ ਕੁਝ ਨਹੀਂ ਹੈਗਾ। ਸਾਰੇ ਇੱਕੋ ਜਿਹੇ ਹੈਗੇ, ਤੁਸੀਂ ਵੀ ਤਾਕਤਵਰ ਹੋ, ਉਹ ਵੀ ਤਾਕਤਵਰ ਹੈ। ਆਪਾਂ ਕਿਸੇ ਤੋਂ ਕਦੇ ਵੀ ਨਹੀਂ ਡਰਨਾ ਹੈ। ਆਪਾਂ ਸਹੀ ਤਰੀਕੇ ਨਾਲ ਹਮੇਸ਼ਾ ਸੱਚ ਦਾ ਸਾਥ ਦੇ ਕੇ ਆਪਾਂ ਅੱਗੇ ਵਧਣਾ ਹੈ ਤੇ ਜਿਹੜੇ ਵੀ ਆਪਣੇ ਸਹਿਯੋਗੀ ਹਨ, ਉਹਨਾਂ ਨੂੰ ਸਾਥ ਲੈ ਕੇ ਆਪਾਂ ਅੱਗੇ ਚੱਲਣਾ ਹੈ। ਡਰਨ ਦੀ ਕੋਈ ਲੋੜ ਨਹੀਂ ਹੈਗੀ। ਆਪਣੇ ਕੋਲ ਸੁਸਾਇਟੀ 'ਚ ਬਹੁਤ ਚੀਜ਼ਾਂ ਹੈਗੀਆਂ, ਬਹੁਤ ਇਹਨਾਂ ਦੀ ਵਰਗੀ ਕਾਫੀ ਐਨਜੀਓਜ਼ ਵੀ ਹੈਗੇ ਜਿਹੜੇ ਸਾਡੀ ਹੈਲਪ ਕਰਨ ਲਈ ਹਮੇਸ਼ਾ ਤਤਪਰ ਹੈਗੇ। ਤੇ ਆਪਾਂ ਅੱਛੀ ਚੀਜ਼ਾਂ 'ਚ ਮਨ ਲਗਾ ਕੇ ਅੱਗੇ ਵਧਣਾ ਹੈ ਤੇ ਬੁਰੀ ਚੀਜ਼ਾਂ ਨੂੰ ਸਾਈਡ ਕਰਦੇ ਹੋਏ ਆਪਣੀ ਰਾਹ ਇੱਕ ਪਕੜ ਕੇ ਉਹਦੇ ਤੇ ਚੱਲਦੇ ਜਾਣਾ ਹੈ। ਤੇ ਬਹੁਤ ਬਹੁਤ ਸ਼ੁਕਰੀਆ, ਬਹੁਤ thank you.
Commissioner ਨਗਰ ਨਿਗਮ ਔਰ ਸਾਡੇ ਸੀਨੀਅਰ ਡਿਪਟੀ ਮੇਅਰ, ਉਹ ਵੀ ਵਿਰਾਜਮਾਨ ਨੇ ਮੰਚ ਦੇ ਉੱਪਰ। ਹਾਰਦਿਕ ਅਭਿਨੰਦਨ। ਲਓ, ਪ੍ਰੋਗਰਾਮ ਜਿਹੜਾ ਹੈ, ਮੈਂ ਸਿੱਧਾ ਹੀ ਹੁਣ ਇਸ ਪ੍ਰੋਗਰਾਮ ਦੀ ਹੁਣ ਸੈਂਟਰ ਦੇ ਵਿੱਚ ਜਾ ਰਿਹਾ, ਜਿਹੜਾ ਸਾਡਾ ਸੈਂਟਰਲ ਫੇਜ਼ ਹੈ, ਉਹਦੇ ਵਿੱਚ ਇਹ ਜਿਹੜਾ ਕੋਰਸ ਹੈ ਸਾਡਾ ਵੋਕੇਸ਼ਨਲ ਕੋਰਸਸ ਜਿੰਨੇ ਵੀ ਸਾਡੇ ਚਾਰ ਦੇ ਕਰੀਬ ਹੈ, ਇਹਨਾਂ ਕੋਰਸਸ ਨੂੰ ਪਹਿਲਾਂ ਦੱਸਿਆ ਕਿ ਰੀੜ੍ਹ ਦੀ ਹੱਡੀ ਜਿਹੜੀ ਆ, ਇਹਨਾਂ ਦੇ ਬਾਰੇ ਸੋਚਣਾ, ਇਹਨਾਂ ਦੇ ਨਾਲ ਸੋਸਵਾ ਦੇ ਨਾਲ ਸੈਟਅਪ ਕਰਨਾ।
ਸ਼ਹਿਰ ਦੀ ਜਿਹੜੀ ਆ ਸੇਵਾ ਕਰਦੇ ਆ ਰਹੇ ਆ ਤੇ ਲੜਕੀਆਂ ਨੂੰ ਵੀ ਆਪਣੇ ਕਿੱਤੇ ਦੇ ਵਿੱਚ ਜਿਹੜੇ ਪਾ ਰਹੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਸਾਡੇ ਵਿੱਚ ਵਿਰਾਜਮਾਨ ਸਾਡੇ ਸ਼ਹਿਰ ਦੇ ਚਾਰ ਚੰਨ ਲਾਉਣ ਵਾਲੇ ਸਾਡੇ ਮੈਡਮ ਅਕਸ਼ਾ ਗੁਪਤਾ ਜੀ, ਕਮਿਸ਼ਨਰ ਸਾਹਿਬ, ਡੀਐਸਪੀ ਸਾਹਿਬ, ਸਾਡੇ ਗੁਰਮੀਤ ਪਲਾਈ ਜੀ, ਚੇਅਰਮੈਨ ਜੀ, ਸੰਤੋਸ਼ ਕੁਮਾਰ ਗੋਗੀ ਜੀ, ਔਰ ਦਰਜਾ ਬਦਰਜਾ ਸਾਰੇ ਸਾਥੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਥੇ ਮਾਣ ਬਖਸ਼ਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਸ ਸ਼ਖਸੀਅਤ ਅਫਸਰ ਨੇ ਫਗਵਾੜੇ ਦੀ ਜੂਨ ਸੁਧਾਰਨ ਦਾ ਇੱਕ ਕਿਸਮ ਦਾ ਤਹੱਈਆ ਕੀਤਾ ਹੋਇਆ, ਆਪਣੇ ਬਹੁਤ ਹੀ ਛੋਟੇ ਕਾਰਜਕਾਲ ਦੇ ਦੌਰਾਨ, ਕੁਝ ਹੀ ਦਿਨ ਹਾਲੇ ਹੋਏ ਨੇ, ਜੇ ਦਿਨਾਂ ਵਿੱਚ ਗਿਣਤੀ ਕਰ ਲਈਏ, ਉਹਨਾਂ ਨੇ ਫਗਵਾੜੇ ਵਿੱਚ ਕੁਝ ਇਸ ਕਿਸਮ ਦੇ ਪ੍ਰੋਜੈਕਟ ਚਾਲੂ ਕੀਤੇ ਨੇ ਜਿਹੜੇ ਸ਼ਾਇਦ ਅਸੀਂ ਬਹੁਤ ਸਮਾਂ ਪਹਿਲਾਂ ਚਿਤਵੇ ਸਨ, ਪਰ ਉਹਨਾਂ ਨੂੰ ਅਮਲੀ ਰੂਪ ਵਿੱਚ ਵੇਖਣ 'ਚ ਅਸੀਂ ਕਾਮਯਾਬ ਨਹੀਂ ਸੀ ਹੋ ਸਕੇ। ਜਦੋਂ ਇਹਨਾਂ ਨੂੰ ਹਰ ਦਿਨ, ਹਰ ਪਲ ਇੱਕ ਨਵਾਂ ਪ੍ਰੋਜੈਕਟ ਫਗਵਾੜੇ ਨੂੰ ਦੇਣ ਲਈ ਸੜਕਾਂ ਤੇ ਘੁੰਮਦਿਆਂ, ਉਹਨਾਂ ਥਾਵਾਂ ਤੇ ਜਾਂਦਿਆਂ, ਜਿਨ੍ਹਾਂ ਥਾਵਾਂ ਤੇ ਲੋਕਾਂ ਦੀਆਂ ਸਮੱਸਿਆਵਾਂ ਬੜੀਆਂ ਵੱਡੀਆਂ ਹੁੰਦੀਆਂ ਨੇ, ਵੇਖਦੇ ਹਾਂ। ਸਹਾਇਤਾ ਦੇ ਨਾਲ ਸਰਬ ਨੌਜਵਾਨ ਸਭਾ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਪਿਛਲੇ ਲੰਮੇ ਸਮੇਂ ਤੋਂ ਕਰ ਰਹੀ ਆ ਔਰ ਸਰਕਾਰੀ ਸਰਪ੍ਰਸਤੀ ਨਾਲ।
ਉਪਰਾਲਾ ਇੱਥੇ ਸਰਬ ਸਰਬ ਨੌਜਵਾਨ ਸਭਾ ਵੱਲੋਂ ਕੀਤਾ ਜਾ ਰਿਹਾ ਹੈ ਤੇ ਇੱਥੇ 52 ਲੜਕੀਆਂ ਨੂੰ ਵੱਖ-ਵੱਖ ਟ੍ਰੇਨਿੰਗ ਕੋਰਸਾਂ ਦੇ ਸਰਟੀਫਿਕੇਟ ਆਪਾਂ ਡਿਸਟ੍ਰੀਬਿਊਟ ਕੀਤੇ ਹੈ ਤੇ ਇਹਨਾਂ ਨੂੰ 6 ਮਹੀਨੇ ਨਾਲ ਟ੍ਰੇਨਿੰਗ ਕਰਾਈ ਜਾਂਦੀ ਹੈ ਤੇ ਵਧੀਆ ਟ੍ਰੇਨਿੰਗ ਟੀਚਰਸ ਨਾਲ ਇਹਨਾਂ ਦੀ ਪ੍ਰੈਕਟੀਕਲ ਟ੍ਰੇਨਿੰਗ ਤੇ ਜ਼ੋਰ ਦਿੱਤਾ ਜਾਂਦਾ ਹੈ। ਜਿੱਥੇ ਵੀ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ, ਉਹਨੂੰ ਪ੍ਰੈਕਟੀਕਲ ਤੌਰ ਤੇ ਐਕਸਪੀਰੀਅੰਸ ਕਰਾ ਕੇ ਉਹਨਾਂ ਨੂੰ ਟ੍ਰੇਨ ਕੀਤਾ ਜਾ ਰਿਹਾ ਹੈ ਤੇ ਅੱਜ ਉਹਨਾਂ ਦੇ ਸਰਟੀਫਿਕੇਟ ਵੰਡ ਪ੍ਰੋਗਰਾਮ ਕੀਤਾ ਗਿਆ ਹੈ ਇੱਥੇ। ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਕੁੜੀਆਂ ਨੂੰ ਆਪਾਂ ਅੱਗੇ ਲੈ ਕੇ ਜਾ ਰਹੇ ਹਾਂ ਤੇ ਸਰਬ ਨੌਜਵਾਨ ਸਭਾ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਇਹ ਕਾਫੀ ਅੱਛਾ ਕੀਤਾ ਜਾ ਰਿਹਾ ਹੈ। ਤੇ ਮੇਰੀ ਫਗਵਾੜਾ ਵਾਸੀਆਂ ਨੂੰ ਔਰ ਵੀ ਹੈਗੇ ਕਿ ਜਿੰਨੇ ਵੀ ਕੁੜੀਆਂ ਸਿੱਖਣਾ ਚਾਹੁੰਦੀਆਂ, ਅੱਗੇ ਆਉਣਾ ਚਾਹੁੰਦੀਆਂ, ਉਹ ਸਰਬ ਨੌਜਵਾਨ ਸਭਾ 'ਚ ਸੰਪਰਕ ਕਰਨ ਤੇ ਉਹਨਾਂ ਦੇ ਕੋਰਸ 'ਚ ਐਡਮਿਸ਼ਨ ਲੈਣ। Thank you.
Phagwara ਵਿਖੇ ਸਰਬ ਨੌਜਵਾਨ ਸਭਾ ਫਗਵਾੜਾ ਵੱਲੋਂ ਜਿਹੜੇ ਕੋਰਸ ਕਰਵਾਏ ਜਾ ਰਹੇ ਆ ਲੜਕੀਆਂ ਨੂੰ, ਉਹਦਾ ਇਨਾਮ ਵੰਡ ਸਮਾਰੋਹ ਜਿਹੜਾ ਸੀਗਾ, ਸਰਟੀਫਿਕੇਟ ਦੇਣ ਦਾ ਇੱਕ ਬਹੁਤ ਵਧੀਆ ਫੰਕਸ਼ਨ ਰੱਖਿਆ ਗਿਆ, ਜਿਹਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਨਗਰ ਨਿਗਮ ਤੋਂ ਮੈਡਮ ਅਕਸ਼ਿਤਾ ਗੁਪਤਾ ਜੀ ਸੀਗੇ ਔਰ ਉਹਨਾਂ ਦੇ ਨਾਲ ਸਾਡੇ ਡਿਪਟੀ ਸਾਹਿਬ ਭਾਰਤ ਭੂਸ਼ਣ ਸੈਣੀ ਸੀਗੇ ਔਰ ਹੋਰ ਸ਼ਹਿਰ ਦੀਆਂ ਮਹਾਨ ਹਸਤੀਆਂ ਜਿਹੜੀਆਂ ਜਿਨ੍ਹਾਂ ਨੇ ਸ਼ਿਰਕਤ ਕੀਤੀ। ਔਰ ਸਭਾ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਫੰਕਸ਼ਨ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਸਾਡੀਆਂ ਜਿਹੜੀਆਂ ਲੜਕੀਆਂ ਨੂੰ 6-6 ਮਹੀਨੇ ਦਾ ਕੋਰਸ ਕਰਵਾ ਕੇ ਉਹਨਾਂ ਨੂੰ ਇਨਾਮ ਦਿੱਤਾ ਗਿਆ ਔਰ ਉਹਨਾਂ ਨੂੰ ਸਰਟੀਫਿਕੇਟ ਵੰਡੇ ਗਏ। ਔਰ ਸਰਬ ਨੌਜਵਾਨ ਸਭਾ ਦੀ ਵਿਲੱਖਣਤਾ ਵਾ ਕਿ ਜਿਹੜੀ ਬਿਨਾਂ ਪੈਸੇ ਲਏ ਇਹਨਾਂ ਬੱਚਿਆਂ ਨੂੰ ਕੋਰਸ ਕਰਵਾ ਰਹੀ ਆ ਔਰ ਇਹਨਾਂ ਦਾ ਸਾਥ ਦੇ ਕੇ ਸਮਾਜ ਦੇ ਵਿੱਚ ਅੱਗੇ ਵਧਾ ਰਹੀ ਆ। ਔਰ ਦੇਖਣ ਨੂੰ ਮਿਲਿਆ, ਇਹਨਾਂ ਬੱਚਿਆਂ ਨੂੰ ਅੱਜ ਗਾਈਡ ਕੀਤਾ ਗਿਆ ਕਿ ਤੁਸੀਂ ਅੱਜ ਇੱਥੋਂ ਕੋਰਸ ਕਰਕੇ ਅੱਗੇ ਜਾ ਕੇ ਸਮਾਜ ਦੇ ਅੰਦਰ ਇਹ ਜਿਹੜੀ ਚੇਤਨਾ ਵਾ ਵੰਡਣੀ ਆ, ਤੁਸੀਂ ਇਸ ਅਦਾਰੇ ਨੂੰ ਹੋਰ ਵਧਾਉਣਾ ਵਾ। ਔਰ ਮੈਡਮ ਅਕਸ਼ਿਤਾ ਗੁਪਤਾ ਜੀ ਨੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਕਿਹਾ ਕਿ ਤੁਹਾਨੂੰ ਕਿਸੇ ਗੱਲੋਂ ਵੀ ਕਿਸੇ ਝਿਜਕਣ ਦੀ ਲੋੜ ਨਹੀਂ ਹੈ, ਸਮਾਜ ਦੇ ਅੰਦਰ ਸਭ ਬਰਾਬਰ ਨੇ, ਬਸ ਇੱਕ ਥੋੜਾ ਜਿਹਾ ਹੌਸਲਾ ਰੱਖਣ ਦੀ ਲੋੜ ਆ। ਔਰ ਸਭਾ ਨੇ ਸਮੇਂ-ਸਮੇਂ ਅਨੁਸਾਰ ਜਿਸ ਤਰ੍ਹਾਂ ਲੜਕੀਆਂ ਦੇ ਵਿਆਹ ਵਾ, ਲੋੜਵੰਦ ਬੱਚਿਆਂ ਦੇ ਜੋੜਿਆਂ ਦੇ ਵਿਆਹ ਕਰਵਾਉਂਦੀ ਆ ਔਰ ਸਾਡੇ ਸੈਂਟਰ ਅੰਦਰ ਜਿੰਨੇ ਵੀ ਕੋਰਸ ਚੱਲਦੇ ਆ, ਉਹਦੇ ਵਿੱਚ ਬਹੁਤ ਵੱਡੀ ਮਿਹਨਤ ਕਰਕੇ ਇੱਕ ਸਮਾਜ ਦੇ ਅੰਦਰ ਬਹੁਤ ਵੱਡਾ ਥੰਮ ਪੈਦਾ ਕੀਤਾ ਵਾ। ਔਰ ਖਾਸ ਕਰਕੇ ਪ੍ਰਧਾਨ ਸੁਖਵਿੰਦਰ ਸਿੰਘ ਜੀ, ਜਿਹੜੇ ਦਿਨ ਰਾਤ ਆਪਣੀ ਟੀਮ ਦੇ ਨਾਲ ਲੱਗੇ ਹੋਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਸਮਾਜ ਦੇ ਅੰਦਰ ਸੰਸਥਾਵਾਂ ਕੰਮ ਤੇ ਬਹੁਤ ਕਰਦੀਆਂ ਵਾ, ਪਰ ਇਹ ਅਜਿਹੀ ਸਭਾ ਵਾ ਜਿਸ ਨੇ ਪਿਛਲੇ 35 ਸਾਲ ਤੋਂ ਲਗਾਤਾਰ ਆਪਣੀ ਜਵਾਨੀ ਤੋਂ ਲੈ ਕੇ ਅੱਜ ਬੁਢਾਪੇ ਤੱਕ ਇਸ ਸਭਾ ਦਾ ਸਾਥ ਦਿੱਤਾ। ਔਰ ਸਮਾਜ ਦੇ ਅੰਦਰ ਜਿਹੜੇ ਕੰਮ ਸਰਕਾਰਾਂ ਨੇ ਕਰਨੇ ਹੁੰਦੇ ਆ, ਉਹਦਾ ਬਹੁਤ ਵੱਡਾ ਹਿੱਸਾ ਸਾਡੀ ਸਰਬ ਨੌਜਵਾਨ ਸਭਾ ਫਗਵਾੜਾ ਕਰ ਰਹੀ ਆ। ਚਾਹੇ ਉਹ ਨਸ਼ੇ ਨੂੰ ਖਤਮ ਕਰਨ ਦਾ ਮੁੱਦਾ ਹੋਵੇ, ਚਾਹੇ ਉਹ ਬੂਟੇ ਲਾਉਣ ਦਾ ਮੁੱਦਾ ਹੋਵੇ, ਚਾਹੇ ਉਹ ਗਰੀਬ ਲੜਕੀਆਂ ਦੇ ਵਿਆਹ ਹੋਣ, ਚਾਹੇ ਉਹ ਸਮੇਂ-ਸਮੇਂ ਅਨੁਸਾਰ ਹੋਰ ਸਮਾਜ ਦੇ ਜਿੰਨੇ ਵੀ ਇਹ ਅਧੂਰੇ ਕੰਮ ਰਹੇ ਆ, ਉਹਨਾਂ ਨੂੰ ਪੂਰਾ ਕਰਨ ਦਾ ਸਿੱਟਾ ਹੋਵੇ। ਮੈਂ ਇਹੀ ਸਭਾ ਦੇ ਕੋਲ ਆਸ ਕਰਦਾ ਕਿ ਇਸੇ ਤਰ੍ਹਾਂ ਪ੍ਰਮਾਤਮਾ ਇਸ ਸਭਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਡੀਆਂ ਬੱਚੀਆਂ ਨੂੰ ਇਸੇ ਤਰ੍ਹਾਂ ਚੰਗੀ ਚੇਤਨਾ ਦੇ ਕੇ ਸਮਾਜ ਦੇ ਅੰਦਰ ਅੱਗੇ ਵਧਾਵੇ ਔਰ ਸਾਰੀ ਸਰਬ ਨੌਜਵਾਨ ਸਭਾ ਜਿਹੜੀ ਆ ਉਹ ਬੱਚਿਆਂ ਦੇ ਨਾਲ ਆ ਔਰ ਸਮੇਂ-ਸਮੇਂ ਅਨੁਸਾਰ ਇਹਨਾਂ ਬੱਚਿਆਂ ਨੂੰ ਇਹ ਅੱਗੇ ਵਧਣ ਦੇ ਲਈ ਲੋਨ ਪ੍ਰੋਵਾਈਡ ਕਰਵਾਉਂਦੀ ਆ, ਇਹਨਾਂ ਬੱਚਿਆਂ ਨੂੰ ਆਪਣਾ ਕੰਮ ਖੋਲ੍ਹਣ ਦੇ ਲਈ ਪੈਸੇ ਪ੍ਰੋਵਾਈਡ ਕਰਵਾਉਂਦੀ ਆ। ਔਰ ਸਾਡਾ ਇਹੀ ਮਕਸਦ ਆ ਕਿ ਧੀਆਂ ਨੂੰ ਅੱਗੇ ਵਧਾਉਣਾ, ਧੀਆਂ ਨੂੰ ਅੱਗੇ ਵਧਾ ਕੇ ਸਮਾਜ ਜਿਹੜਾ ਵਾ ਉਸ ਦਾ ਪਰਉਪਕਾਰਾ ਕਰਨਾ। ਔਰ ਜਿੰਨੇ ਵੀ ਸਾਡੀ ਟੀਮ ਆ, ਸਾਡੀ ਸਾਰੀ ਟੀਮ ਵੱਲੋਂ ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਮੇਂ-ਸਮੇਂ ਅਨੁਸਾਰ ਸਾਡਾ ਸਾਥ ਦਿੰਦੇ ਆ। ਅੱਜ ਬਹੁਤ ਹੀ ਵਧੀਆ ਇਹ ਸਾਡਾ ਫੰਕਸ਼ਨ ਸਮਾਪਤ ਹੋਇਆ ਔਰ ਸਾਡੇ ਵੱਲੋਂ ਸਾਰੀਆਂ ਲੜਕੀਆਂ ਨੂੰ ਆਸ਼ੀਰਵਾਦ ਆ ਔਰ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।